ਸ਼ੇਰੇ ਪੰਜਾਬ ਕੋਲ ਇੱਕ ਅੰਗਰੇਜ਼ ਆਇਆ ਜਿਹਦਾ ਨਾਂ ਸੀਗਾ ਲਾਰਡ ਵਿਲੀਅਮਸ ਬੈਂਟਿਕ। ਸ਼ੇਰੇ ਪੰਜਾਬ ਨੂੰ ਕਹਿੰਦਾ, ਮੈਂ ਸੁਣਿਆ ਤੇਰੇ ਕੋਲੋਂ ਵੱਡੇ ਵੱਡੇ ਜਰਨੈਲ ਆ, ਮੈਂ ਸੁਣਿਆ ਉਹਨਾਂ ਚ ਇੱਕ ਹਰੀ ਸਿੰਘ ਨਲੂਆ ਬੜਾ ਬਲਵਾਨ ਆ, ਜਿਹਦੀਆਂ ਅੱਖਾਂ ਤੋਂ ਦੇਖ ਨਹੀਂ ਹੁੰਦਾ, ਉਹਦੀ ਜਰਾ ਮੈਨੂੰ ਦਿੱਖ ਤਾਂ ਦਿਖਾ ਲੈ। ਸ਼ੇਰੇ ਪੰਜਾਬ ਕਹਿੰਦਾ, ਕੱਲ੍ਹ ਨੂੰ ਦਰਬਾਰ ਲੱਗਣਾ, ਉਹਦੇ ਚ ਆ ਜੀਂ। ਦਰਬਾਰ ਲੱਗਿਆ, ਪਹਿਲਾਂ ਖੜਕ ਸਿੰਘ ਲੰਘਿਆ। ਅੰਗਰੇਜ਼ ਕਹਿੰਦਾ, ਆਹ ਹਰੀ ਸਿੰਘ ਨਲੂਆ? ਸ਼ੇਰੇ ਪੰਜਾਬ ਕਹਿੰਦਾ, ਨਹੀਂ, ਇਹ ਮੇਰਾ ਪੁੱਤਰ ਖੜਕ ਸਿੰਘ। ਫਿਰ ਸ਼ੇਰ ਸਿੰਘ ਲੰਘਿਆ, ਕਹਿੰਦਾ, ਆਹ ਹਰੀ ਸਿੰਘ ਨਲੂਆ? ਨਹੀਂ। ਸ਼ੇਰੇ ਪੰਜਾਬ ਕਹਿੰਦਾ, ਨਹੀਂ, ਇਹ ਮੇਰਾ ਸਾਹਿਬਜ਼ਾਦਾ ਸ਼ੇਰ ਸਿੰਘ। ਫਿਰ ਨਿਧਾਨ ਸਿੰਘ ਪੰਜ ਹੱਥਾਂ ਲੰਘਿਆ, ਕਹਿੰਦਾ, ਆਹ ਹਰੀ ਸਿੰਘ ਨਲੂਆ? ਕਹਿੰਦਾ, ਨਹੀਂ, ਇਹ ਮੇਰਾ ਜਰਨੈਲ ਨਿਧਾਨ ਸਿੰਘ ਪੰਜ ਹੱਥਾ। ਫਿਰ ਹਰੀ ਸਿੰਘ ਨਲੂਆ ਲੰਘਿਆ। ਅੰਗਰੇਜ਼ ਕਹਿੰਦਾ, ਜੇ ਆਹ ਹਰੀ ਸਿੰਘ ਨਲੂਆ ਨਹੀਂ ਤਾਂ ਦੁਨੀਆ ਤੇ ਹੋਰ ਕੋਈ ਹਰੀ ਸਿੰਘ ਨਲੂਆ ਹੋ ਨਹੀਂ ਸਕਦਾ। ਸ਼ੇਰੇ ਪੰਜਾਬ ਕਹਿੰਦਾ, ਤੇਰਾ ਅੰਦਾਜ਼ਾ ਸਹੀ ਆ, ਇਹੀ ਹਰੀ ਸਿੰਘ ਨਲੂਆ। ਫਿਰ ਅੰਗਰੇਜ਼ ਉੱਠ ਕੇ ਹਰੀ ਸਿੰਘ ਨਲੂਏ ਕੋਲ ਗਿਆ, ਉਹਦੇ ਮੋਹਰੇ ਉਹਨੇ ਸੋਨੇ ਦੀਆਂ ਮੋਹਰਾਂ ਕੀਤੀਆਂ ਤੇ ਜਦੋਂ ਸੋਨੇ ਦੀਆਂ ਮੋਹਰਾਂ ਕੀਤੀਆਂ, ਹਰੀ ਸਿੰਘ ਨਲੂਏ ਨੇ ਨਾ ਸੋਨੇ ਦੀਆਂ ਮੋਹਰਾਂ ਮਸਲ ਕੇ ਅੰਗਰੇਜ਼ ਵੱਲੋਂ ਸੁੱਟ ਦਿੱਤੀਆਂ। ਅੰਗਰੇਜ਼ ਸ਼ੇਰੇ ਪੰਜਾਬ ਕੋਲ ਵਾਪਸ ਆ ਗਿਆ। ਸ਼ੇਰੇ ਪੰਜਾਬ ਕਹਿੰਦਾ, ਕੀ ਕਰਕੇ ਆਇਆ? ਕਹਿੰਦਾ।